ਤਸਵੀਰਾਂ ਇਹ ਬਟਾਲਾ ਦੀਆਂ ਨੇ, ਜਿੱਥੇ ਇੱਕ ਮੋਟਰਸਾਈਕਲ ਚੋਰ ਨੂੰ ਪੁਲਿਸ ਨੂੰ ਮੋਢਿਆਂ ਤੇ ਚੁੱਕ ਕੇ ਲਿਜਾਣਾ ਪੈ ਰਿਹਾ, ਕਿਉਂਕਿ ਉਸ ਨੂੰ ਰੰਗੇ ਹੱਥੀਂ ਚੋਰੀ ਕਰਦੇ ਫੜ ਲਿਆ ਗਿਆ ਸੀ। ਦਰਅਸਲ ਮਾਮਲਾ ਬਟਾਲਾ ਤਹਿਸੀਲ ਦਾ ਹੈ, ਜਿੱਥੇ ਪਾਰਕਿੰਗ ਦੇ ਅੰਦਰੋਂ ਮੋਟਰਸਾਈਕਲ ਚੋਰੀ ਕਰਦੇ ਹੋਏ ਇੱਕ ਨੌਜਵਾਨ ਨੂੰ ਪਾਰਕਿੰਗ ਕਰਮਚਾਰੀ ਨੇ ਰੰਗੇ ਹੱਥੀਂ ਫੜ ਲਿਆ ਅਤੇ ਉਕਤ ਕਰਮਚਾਰੀ ਨੇ ਬੱਸ ਅੱਡਾ ਪੁਲਿਸ ਚੌਂਕੀ ਨੂੰ ਮੌਕੇ ਤੇ ਬੁਲਾ ਲਿਆ। ਪੁਲਿਸ ਨੂੰ ਦੇਖ ਕੇ ਚੋਰ ਬੇਹੋਸ਼ ਹੋ ਜਾਣ ਦਾ ਡਰਾਮਾ ਕਰਨ ਲੱਗ ਪਿਆ ਅਤੇ ਅੱਗੋਂ ਪੁਲਿਸ ਵੀ ਕਿਹੜਾ ਘੱਟ ਸੀ, ਉਹਨਾਂ ਨੇ ਚੋਰ ਨੌਜਵਾਨ ਨੂੰ ਮੋਢਿਆਂ ਤੇ ਚੁੱਕ ਲਿਆ ਅਤੇ ਥਾਣੇ ਲੈ ਗਏ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਮੇਰਾ ਨਾਮ ਪ੍ਰਿੰਸ ਆ, ਮੈਂ ਬਟਾਲਾ ਤਹਿਸੀਲ ਕੰਪਲੈਕਸ 'ਚ ਕੰਮ ਕਰਦਾ ਵਾਂ ਪਾਰਕਿੰਗ ਦਾ। ਮੈਂ ਪਿਛਲੇ 1.5 ਸਾਲ ਤੋਂ ਕੰਮ ਕਰ ਰਿਹਾ ਵਾਂ। ਤਕਰੀਬਨ ਸਾਡੇ ਤੋਂ ਪਹਿਲਾਂ ਵੀ ਬਾਈਕਾਂ ਚੋਰੀ ਹੋਈਆਂ ਵਾਂ ਤੇ ਬਟ ਬੰਦਾ ਕਾਬੂ ਨਹੀਂ ਆਇਆ। ਤੇ ਅੱਜ ਇਹ ਬੰਦਾ ਸੀ ਇੱਕ ਤੇ ਹੈ ਤੇ ਨਸ਼ੇੜੀ ਆ, ਵੇਖਣ 'ਚ ਲੱਗਦਾ ਵਾ, ਤੇ ਉਹਨੂੰ ਸ਼ੱਕ ਜਿਹਾ ਹੋਇਆ ਤੇ ਵੀ ਖਿਲਾਰ ਲਿਆ ਸੀਗਾ, ਪਰਚੀ ਵਿਖਾ, ਤੇ ਕਹਿੰਦਾ ਪਰਚੀ ਮੇਰੇ ਕੋਲ ਹੈ ਨੀ, ਪਰਚੀ ਹੈਗੀ ਏ। ਤੇ ਮੈਂ ਵਿਖਾ, ਪਤਾ ਨਹੀਂ ਕਾਹਦਾ ਗੁਲਾਬੀ ਰੰਗ ਦਾ ਕਾਗਜ਼ ਕੱਢ ਕੇ ਸਾਨੂੰ ਫੜਾਇਆ ਤੇ ਅਸੀਂ ਕਿਹਾ ਬਈ ਇਹ ਪਰਚੀ ਨਹੀਂ ਹੈਗੀ ਸਾਡੀ, ਸਾਡੀ ਪਰਚੀ ਹੋਰ ਆ, ਪਰਚੀ ਵਿਖਾ। ਤੇ ਇਹ ਅੱਗੋਂ ਕਹਿੰਦਾ ਉਹ ਇਹ ਸਪਲੈਂਡਰ ਆ, ਮੇਰਾ ਕੈਲੀਬਰ ਮੋਟਰਸਾਈਕਲ ਆ। ਅਸੀਂ ਕਿਹਾ ਕੈਲੀਬਰ ਵਿਖਾ ਦੇ, ਬਟ ਮੌਕੇ ਤੇ ਕੋਈ ਮੋਟਰਸਾਈਕਲ ਉੱਥੇ ਕੈਲੀਬਰ ਨਹੀਂ ਸੀ। ਫਿਰ ਸਾਨੂੰ ਇਹ ਤੇ ਸ਼ੱਕ ਹੋਇਆ, ਅਸੀਂ ਉਹਨੂੰ ਖਿਲਾਰਿਆ ਤੇ ਅਸੀਂ ਉਹਨੂੰ ਫੜ ਕੇ 2 ਮਿੰਟ ਰੱਖਿਆ ਤੇ ਇਹਨੇ ਦੰਦਲ ਪੈਣ ਦਾ ਐਕਟਿੰਗ ਕਰਨ ਲੱਗ ਪਿਆ। ਫਿਰ ਸਾਨੂੰ ਪੂਰਾ ਸ਼ੱਕ ਹੋ ਗਿਆ ਕਿ ਇਹ ਚੋਰ ਆ। ਫਿਰ ਅਸੀਂ ਇੱਥੇ ਆਪਣਾ ਬੱਸ ਸਟੈਂਡ ਚੌਂਕੀ 'ਚ ਆਏ ਤੇ ਮੁੰਸ਼ੀ ਸਾਹਿਬ ਨੂੰ ਨਾਲ ਲੈ ਗਏ। ਮੌਕੇ ਤੇ ਮੁੰਸ਼ੀ ਸਾਹਿਬ ਬੈਠੇ ਹੋਏ ਸੀ ਤੇ ਇਹਨਾਂ ਨੇ ਕਿਹਾ ਨਾਲ ਚਲੋ, ਉਸੇ ਤੁਰ ਪਏ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਫੜਾਇਆ ਤੇ ਇਹ ਉਹਦਾ ਲੈ ਕੇ ਹੁਣ ਤਕਰੀਬਨ ਅੱਧਾ ਘੰਟਾ ਘੰਟਾ ਹੋ ਗਿਆ ਵਾ। ਇਹ ਉਹਦਾ ਇਹ ਐਕਟਿੰਗ ਕਰੀ ਜਾਂਦਾ ਜੇ ਦੰਦਲ ਪਈ ਜੇ।
ਤਹਿਸੀਲ ਤੋਂ ਲੈ ਕਿੱਥੋਂ ਕਿਵੇਂ ਲੈ ਕੇ ਆਏ ਉਹਨੂੰ?
ਮੈਂ ਆਪਣੇ ਮੋਢੇ ਚੁੱਕ ਕੇ ਲੈ ਗਿਆ, ਮੈਨੂੰ ਰਿਕਸ਼ਾ ਨੂੰ ਲੱਭਾ ਕੋਈ ਮੌਕੇ ਤੇ, ਤੇ ਉਹਨੂੰ ਚੁੱਕ ਕੇ ਨਾ ਤਹਿਸੀਲੇ ਚੁੱਕ ਕੇ ਬਟਾਲਾ ਬੱਸ ਸਟੈਂਡ ਚੌਂਕੀ 'ਚ ਲੈ ਕੇ ਆਏ ਆ। ਤੇ ਇਸ ਟਾਈਮ ਉੱਥੇ ਅੰਦਰ ਲੰਮੇ ਪਿਆ ਦਾ ਵਾ ਤੇ ਪਖੰਡ ਕਰਦਾ ਪਿਆ ਦੰਦਲ ਦਾ, ਕਦੀ ਹੋਸ਼ 'ਚ ਆ ਜਾਂਦਾ ਵਾ, ਕਦੀ ਪਖੰਡ ਕਰਦਾ ਪਿਆ, ਕਦੀ ਸੱਪ ਨਾਗਿਨ ਡਾਂਸ ਕਰਨ ਲੱਗ ਪੈਂਦਾ ਹੈ।
ਮਾਮਲਾ ਕਿਤੇ ਚੌਂਕੀ ਇੰਚਾਰਜ ਨੇ ਬੱਸ ਸਟੈਂਡ ਨੇ ਬਤਾਇਆ ਵੀ ਕੋਈ ਕਿਸੇ ਦਾ ਮੋਟਰਸਾਈਕਲ ਲੱਗਾ ਸੀ, ਕੋਈ ਕੰਮ ਲਈ ਆਇਆ ਸੀਗਾ, ਉਹ ਕੋਈ ਉਹਨੂੰ ਚੋਰੀ ਦੀ ਨੀਅਤ ਨਾਲ ਖੋਲ੍ਹ ਰਿਹਾ ਸੀ, ਉਹਨੇ ਮੌਕੇ 'ਤੇ ਕਾਬੂ ਕੀਤਾ। ਜੋ ਕਾਨੂੰਨ ਮੁਤਾਬਕ ਕਾਰਵਾਈ ਆ ਚੌਂਕੀ ਇੰਚਾਰਜ ਬੱਸ ਸਟੈਂਡ ਵੱਲੋਂ ਕੀਤੀ ਜਾ ਰਹੀ ਹੈ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਤਸਵੀਰਾਂ ਇਹ ਬਟਾਲਾ ਦੀਆਂ ਨੇ, ਜਿੱਥੇ ਇੱਕ ਮੋਟਰਸਾਈਕਲ ਚੋਰ ਨੂੰ ਪੁਲਿਸ ਨੂੰ ਮੋਢਿਆਂ ਤੇ ਚੁੱਕ ਕੇ ਲਿਜਾਣਾ ਪੈ ਰਿਹਾ, ਕਿਉਂਕਿ ਉਸ ਨੂੰ ਰੰਗੇ ਹੱਥੀਂ ਚੋਰੀ ਕਰਦੇ ਫੜ ਲਿਆ ਗਿਆ ਸੀ। ਦਰਅਸਲ ਮਾਮਲਾ ਬਟਾਲਾ ਤਹਿਸੀਲ ਦਾ ਹੈ, ਜਿੱਥੇ ਪਾਰਕਿੰਗ ਦੇ ਅੰਦਰੋਂ ਮੋਟਰਸਾਈਕਲ ਚੋਰੀ ਕਰਦੇ ਹੋਏ ਇੱਕ ਨੌਜਵਾਨ ਨੂੰ ਪਾਰਕਿੰਗ ਕਰਮਚਾਰੀ ਨੇ ਰੰਗੇ ਹੱਥੀਂ ਫੜ ਲਿਆ ਅਤੇ ਉਕਤ ਕਰਮਚਾਰੀ ਨੇ ਬੱਸ ਅੱਡਾ ਪੁਲਿਸ ਚੌਂਕੀ ਨੂੰ ਮੌਕੇ ਤੇ ਬੁਲਾ ਲਿਆ। ਪੁਲਿਸ ਨੂੰ ਦੇਖ ਕੇ ਚੋਰ ਬੇਹੋਸ਼ ਹੋ ਜਾਣ ਦਾ ਡਰਾਮਾ ਕਰਨ ਲੱਗ ਪਿਆ ਅਤੇ ਅੱਗੋਂ ਪੁਲਿਸ ਵੀ ਕਿਹੜਾ ਘੱਟ ਸੀ, ਉਹਨਾਂ ਨੇ ਚੋਰ ਨੌਜਵਾਨ ਨੂੰ ਮੋਢਿਆਂ ਤੇ ਚੁੱਕ ਲਿਆ ਅਤੇ ਥਾਣੇ ਲੈ ਗਏ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਮੇਰਾ ਨਾਮ ਪ੍ਰਿੰਸ ਆ, ਮੈਂ ਬਟਾਲਾ ਤਹਿਸੀਲ ਕੰਪਲੈਕਸ 'ਚ ਕੰਮ ਕਰਦਾ ਵਾਂ ਪਾਰਕਿੰਗ ਦਾ। ਮੈਂ ਪਿਛਲੇ 1.5 ਸਾਲ ਤੋਂ ਕੰਮ ਕਰ ਰਿਹਾ ਵਾਂ। ਤਕਰੀਬਨ ਸਾਡੇ ਤੋਂ ਪਹਿਲਾਂ ਵੀ ਬਾਈਕਾਂ ਚੋਰੀ ਹੋਈਆਂ ਵਾਂ ਤੇ ਬਟ ਬੰਦਾ ਕਾਬੂ ਨਹੀਂ ਆਇਆ।
ਅੱਜ ਇਹ ਬੰਦਾ ਸੀ ਇੱਕ ਤੇ ਹੈ ਤੇ ਨਸ਼ੇੜੀ ਆ ਵੇਖਣ ਚ ਲੱਗਦਾ ਵਾ, ਤੇ ਉਹਨੂੰ ਸ਼ੱਕ ਜਿਹਾ ਹੋਇਆ ਤੇ ਵੀ ਖਿਲਾਰ ਲਿਆ ਸੀਗਾ, ਪਰਚੀ ਵਿਖਾ, ਤੇ ਕਹਿੰਦਾ ਪਰਚੀ ਮੇਰੇ ਕੋਲ ਹੈ ਨੀ, ਪਰਚੀ ਹੈਗੀ ਏ। ਤੇ ਮੈਂ ਵਿਖਾ, ਪਤਾ ਨੀ ਕਾਹਦਾ ਗੁਲਾਬੀ ਰੰਗ ਦਾ ਕਾਗਜ਼ ਕੱਢ ਕੇ ਸਾਨੂੰ ਫੜਾਇਆ ਤੇ ਅਸੀਂ ਕਿਹਾ ਬਈ ਇਹ ਪਰਚੀ ਨਹੀਂ ਹੈਗੀ ਸਾਡੀ, ਸਾਡੀ ਪਰਚੀ ਹੋਰ ਆ, ਪਰਚੀ ਵਿਖਾ। ਤੇ ਇਹ ਅੱਗੋਂ ਕਹਿੰਦਾ ਉਹ ਇਹ ਸਪਲੈਂਡਰ ਆ, ਮੇਰਾ ਕੈਲੀਬਰ ਮੋਟਰਸਾਈਕਲ ਆ। ਅਸੀਂ ਕਿਹਾ ਕੈਲੀਬਰ ਵਿਖਾ ਦੇ, ਬਟ ਮੌਕੇ ਤੇ ਕੋਈ ਮੋਟਰਸਾਈਕਲ ਉੱਥੇ ਕੈਲੀਬਰ ਨਹੀਂ ਸੀ। ਫਿਰ ਸਾਨੂੰ ਇਹ ਤੇ ਸ਼ੱਕ ਹੋਇਆ, ਅਸੀਂ ਉਹਨੂੰ ਖਿਲਾਰਿਆ ਤੇ ਅਸੀਂ ਉਹਨੂੰ ਫੜ ਕੇ 2 ਮਿੰਟ ਰੱਖਿਆ ਤੇ ਇਹਨੇ ਦੰਦਲ ਪੈਣ ਦਾ ਐਕਟਿੰਗ ਕਰਨ ਲੱਗ ਪਿਆ। ਫਿਰ ਸਾਨੂੰ ਪੂਰਾ ਸ਼ੱਕ ਹੋ ਗਿਆ ਕਿ ਇਹ ਚੋਰ ਆ। ਫਿਰ ਅਸੀਂ ਇੱਥੇ ਆਪਣਾ ਬੱਸ ਸਟੈਂਡ ਚੌਂਕੀ 'ਚ ਆਏ ਤੇ ਮੁੰਸ਼ੀ ਸਾਹਿਬ ਨੂੰ ਨਾਲ ਲੈ ਗਏ। ਮੌਕੇ ਤੇ ਮੁੰਸ਼ੀ ਸਾਹਿਬ ਬੈਠੇ ਹੋਏ ਸੀ ਤੇ ਇਹਨਾਂ ਨੇ ਕਿਹਾ ਨਾਲ ਚਲੋ, ਉਸੇ ਵੇਲੇ ਤੁਰ ਪਏ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਫੜਾਇਆ ਤੇ ਇਹ ਉਹਦਾ ਲੈ ਕੇ ਹੁਣ ਤਕਰੀਬਨ ਅੱਧਾ ਘੰਟਾ ਘੰਟਾ ਹੋ ਗਿਆ ਵਾ। ਇਹ ਉਹਦਾ ਇਹ ਐਕਟਿੰਗ ਕਰੀ ਜਾਂਦਾ ਜੇ ਦੰਦਲ ਪਈ ਜੇ।
ਤਹਿਸੀਲ ਤੋਂ ਲੈ ਕਿੱਥੋਂ ਕਿਵੇਂ ਲੈ ਕੇ ਆਏ ਉਹਨੂੰ?
ਮੈਂ ਆਪਣੇ ਮੋਢੇ ਚੁੱਕ ਕੇ ਲੈ ਗਿਆ, ਮੈਨੂੰ ਰਕਸ਼ਾ ਨੂੰ ਲੱਭਾ ਮੌਕੇ ਤੇ, ਤੇ ਉਹਨੂੰ ਚੁੱਕ ਕੇ ਨਾ ਤਹਿਸੀਲੇ ਚੁੱਕ ਕੇ ਬਟਾਲਾ ਬੱਸ ਸਟੈਂਡ ਚੌਂਕੀ 'ਚ ਲੈ ਕੇ ਆਏ ਆ। ਤੇ ਇਸ ਟਾਈਮ ਉੱਥੇ ਅੰਦਰ ਲੰਮੇ ਪਿਆ ਦਾ ਵਾ ਤੇ ਬਖੰਡ ਕਰਦਾ ਪਿਆ ਦੰਦਲ ਦਾ, ਕਦੀ ਹੋਸ਼ 'ਚ ਆ ਜਾਂਦਾ ਵਾ, ਕਦੀ ਬਖੰਡ ਕਰਦਾ ਪਿਆ, ਕਦੀ ਸੱਪ ਨਾਗੀ ਨਾਸ ਕਰਨ ਲੱਗ ਪੈਂਦਾ ਹੈ।
ਮਾਮਲਾ ਕਿਤੇ ਚੌਂਕੀ ਇੰਚਾਰਜ ਨੇ ਬੱਸ ਸਟੈਂਡ ਨੇ ਬਤਾਇਆ ਵੀ ਕੋਈ ਕਿਸੇ ਦਾ ਮੋਟਰਸਾਈਕਲ ਲੱਗਾ ਸੀ, ਕੋਈ ਕੰਮ ਲਈ ਆਇਆ ਸੀਗਾ, ਉਹ ਕੋਈ ਉਹਨੂੰ ਚੋਰੀ ਦੀ ਨੀਅਤ ਨਾਲ ਖੋਲ੍ਹ ਰਿਹਾ ਸੀ, ਉਹਨੇ ਮੌਕੇ 'ਤੇ ਕਾਬੂ ਕੀਤਾ। ਜੋ ਕਾਨੂੰਨ ਮੁਤਾਬਕ ਕਾਰਵਾਈ ਆ ਚੌਂਕੀ ਇੰਚਾਰਜ ਬੱਸ ਸਟੈਂਡ ਵੱਲੋਂ ਕੀਤੀ ਜਾ ਰਹੀ ਹੈ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।